ਪਾ ਕੇ ਲਿਆ ਉਹ ਫੜ।
ਹੈਂ?
ਇੱਕ ਸੱਚਾ ਹਾਂ।
ਦੇਖਦੇ ਹਾਂ ਨਾ।
ਆਵੇ।
ਆਵੇ।
ਹਾਂ।
ਲਾਈਟ ਤਾਂ ਜਗਾਉਂਦਾ ਇਹ, ਚੱਲਦਾ ਨਹੀਂ।
ਲਾਈਟ ਹੈਗੀ।
ਹੂੰ, ਸੱਚ ਚੀਜ਼ ਨਕਸ਼ਾ।
ਤੈਨੂੰ ਦੱਸਿਆ ਤਾਂ ਲਾਈਟ ਵੀ ਨਹੀਂ ਫਿਰ ਜਾਗਦੀ ਹੋਣੀ।
ਤੇ ਯਾਰ ਅਸੀਂ ਬਹੁਤ ਦੁਖੀ ਆ ਇੰਡੀਅਨ ਰੇੜਕਿਆਂ ਤੋਂ, ਲੋਡ ਹੀ ਨਹੀਂ ਆਉਂਦੇ ਯਾਰ।
ਲਾਈਟ। ਹਾਂ।
ਜਿਹਨੇ ਕਿਤੇ ਬਾਹਰੋਂ ਆਉਣਾ ਬਾਈ ਬਣ ਕੇ ਖਬਰਾਂ ਵਾਲਾ ਰੇੜਕਾ ਲਿਆ ਕੇ ਦਿਓ ਸਾਥੋਂ, ਇੱਥੇ ਆਏ ਪੈਸੇ ਲੈ ਲਿਓ।
ਆ।
ਖਬਰਾਂ ਵਾਲਾ ਰੇੜਕਾ ਸਾਨੂੰ ਪਹੁੰਚਦਾ ਕਰੋ ਸਾਡੇ ਕੋਲੋਂ, ਪਰ ਲਿਆਓ ਬਾਹਰੋਂ।
ਹੈ ਕਦੋਂ ਕੁ ਜਾਏਗਾ ਬਾਗਾ ਆਪ?
ਭਗਤੇ।
ਹਾਂ।
ਹੁਣ ਇਹ ਲੋਡ ਕਰਾ ਕੇ ਲਿਆਵਾਂ ਫਿਰ ਮੈਂ।
ਖਰਾਬ ਮੇਰਾ ਪੁੱਤ।
ਹਜੇ ਇਹਨੂੰ ਦੋ ਦਿਨ ਤਾਂ ਹੋਏ ਲਏ ਇਹਨੂੰ।
ਹਾਂ।
ਭੈਣ ਦਾ ਯਾਰ ਖਰਾਬ ਵੀ ਹੋ ਗਿਆ।
ਉਹ ਇਹ ਰੱਦੀ ਆ ਰੇੜ ਗਈ।
ਇੱਥੇ ਰੇੜਕੇ ਸਹੀ ਨਹੀਂ ਮੰਨਦੇ ਹਨਾ।
ਹਾਂ ਹਾਂ ਵੇ।
ਹੂੰ।
ਆ ਸੈੱਲ ਕੱਢ ਕੇ ਉਹਦੇ ਚ ਪਾ ਦੇ ਸੋਲਣ ਆ ਗਿਆ।
ਕਿਹਦੇ ਚ ਪਾ ਦਿਆਂ?
ਉਹ ਦੂਜੇ।
ਪੁਰਾਣੇ ਚ?
ਹਾਂ, ਉਹ ਤਾਂ ਚੱਲਦਾ ਚੱਲਦਾ।
ਕੁੰਡਾ ਕੁੰਡਾ ਜਾਂ ਕਿੱਧਰ ਗਿਆ ਇਹਦਾ? ਕੁੰਡਾ ਵੀ ਟੁੱਟ ਗਿਆ।
ਹਾਂ ਹਾਂ, ਟੁੱਟ ਗਿਆ ਕੁੰਡਾ ਭੈਣ ਦਾ ਯਾਰ।
ਕੁੰਡਾ ਨਿਕਲ ਗਿਆ। ਇਹ ਯਾਰ ਉਹੀ ਹੈ, ਰੇੜਕੇ ਮਹਿੰਗੇ ਦੇਣ ਲੱਗ ਗਏ ਤੇ ਬਣਾਉਣ ਲੱਗ ਗਏ ਰੱਦੀ।
ਹਾਂ ਹਾਂ ਹਾਂ।
ਡੱਬਾ ਸਾਫ਼ ਪਿਆ, ਇਹ ਰੇੜਕਾ ਪਹਿਲਾਂ ਹੀ ਟੁੱਟ ਗਿਆ।
ਹਾਂ ਹਾਂ।
ਆ ਫੜੀ, ਮੈਂ ਲਿਆਉਣਾ ਦੂਜਾ ਰੇੜਕਾ ਚੱਕ ਕੇ।
ਲੈ ਸ਼ਾਬਾਸ਼।
ਐਂ ਤਾਂ ਇਹ ਟੁੱਟੀ ਜਾਣਗੇ ਹਨਾ।
ਹਾਂ, ਉਹ ਭੈਣ ਦਾ ਕੰਡਾ ਜੇ ਆਪਾਂ ਲਿਆਉਂਦੇ ਹੀ ਨਹੀਂ। ਹਾਂ, ਆਹੀ ਲੋਟ ਕਰਾ ਲਾ। ਲੈ ਲੈ।
ਇਹੀ ਆਪਾਂ ਬਾਹਰੋਂ ਮੰਗਾ ਲਈਏ ਜੇ ਉਧਰੋਂ,
ਉਹ ਉਹ ਤਾਂ ਬੜਾ ਬੜਾ।
ਜੇ ਖਬਰਾਂ ਦਿੰਦਾ ਹੋਵੇ ਪਰ ਉਹ।
ਹਾਂ, ਜਾ ਲਿਆ।
ਚੰਗਾ।
ਉਹ ਚੱਕ ਲਿਆ, ਉਹਨੇ ਪਾ ਦੇ ਚੱਲ। ਹੋਰ।